ਨਿੰਦਰ ਪੁੱਤ, ਕੀ ਕਰੀ ਜਾਂਦੀ ਹੈ?
ਮੰਮੀ, ਇਹਨਾਂ ਵਾਸਤੇ ਚਾਹ ਬਣਾਉਂਦੀ ਸੀਗੀ।
ਅੱਛਾ।
ਹਾਂ।
ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਤੈਨੂੰ ਉੱਥੇ ਕਿਹਾ ਸੀ, ਲਾਡੀ ਕੋਲੇ ਕਰੀ ਸੀ ਗੱਲ ਤੂੰ?
ਨਾ ਮੰਮੀ, ਕੀਤੀ ਨਹੀਂ ਹੈਗੀ ਮੈਂ ਗੱਲ, ਕਿਉਂਕਿ ਰਾਤ ਵੀ ਲੇਟ ਆਏ ਸੀਗੇ ਇਹ ਹਨਾ, ਆ ਕੇ ਸੌਂ ਗਏ, ਕੋਈ ਗੱਲ ਹੀ ਨਹੀਂ ਸੁਣੀ। ਤੇ ਹੁਣ ਜਾਨੀ ਨਾਲ ਚਾਹ ਲੈ
ਹੁਣ ਪੁੱਛ ਲੈ ਵੀ ਆਪਾਂ ਚੱਲੀਏ ਹਰਪ੍ਰੀਤ ਕੋਲ।
ਤੇ ਹੋਰ, ਉਹਦਾ ਮੈਨੂੰ ਵੀ ਫੋਨ ਆਇਆ ਸੀ ਹਰਪ੍ਰੀਤ ਦਾ, ਸਵੇਰੇ ਵੀ ਆਇਆ ਸੀਗਾ। ਕਹਿੰਦੇ ਕੀ ਐਂ ਕਹਿੰਦੀ ਸੀ, ਕਹਿੰਦੇ ਕੀ ਗੱਲ ਭਾਬੀ, ਆਉਣਾ ਨਹੀਂਗਾ ਮੇਰੇ ਕੋਲ, ਲਾਂਭਾ ਦਿੰਦੀ ਸੀ ਮੈਨੂੰ।
ਅੱਛਾ, ਕੀ ਕਹਿੰਦੀ? ਉਹ ਤਾਂ ਐਂ ਲਾਂਭਾ ਤਾਂ ਦੇਣਾ ਹੀ ਹੈ, ਚਾਅ ਤਾਂ ਤੈਨੂੰ ਪਤਾ ਹੁੰਦਾ ਹੀ ਹੈ ਭੈਣ ਭਰਾ ਨੂੰ ਹੈ।
ਨਾ ਹੁਣ ਮੈਂ ਚਾਹ ਲੈ ਕੇ ਜਾਊਂਗੀ ਇਹਨਾਂ ਕੋਲ, ਇਹਨਾਂ ਨੂੰ ਕਹੂੰਗੀ ਵੀ ਚੱਲ ਗਏ ਆਪਾਂ, ਬਣਾਉਂਗੀ।
ਤੂੰ ਗੱਲ ਕਰ ਲੈ।
ਹਾਂ, ਬਸ ਮੈਂ ਨਾ ਚਾਹ ਲੈ ਜਾਨੀ ਆ, ਚਾਹ ਮੰਗੀ ਜਾਂਦਾ ਸੀਗਾ ਆ।
ਜੇ ਇਹਨੇ ਕਹਿਤਾ ਵੀ ਚੱਲਦੇ ਆ, ਤੇ ਜਿਹੜਾ ਸੂਟ ਲਿਆ ਰੱਖਿਆ, ਸੂਟ ਲੈ ਜੀ ਚੰਗਾ।
ਹਾਂ ਹਾਂ, ਬਾਈ ਦਾ ਸੂਟ ਲੈ ਜਾਊਂਗੀ, ਨਾਲੇ ਕੁੜਤਾ ਪਜਾਮਾ।
ਕੁੜਤਾ ਪਜਾਮਾ ਲੈ ਜੀ।
ਹਾਂ, ਹਰਪ੍ਰੀਤ ਦਾ ਸੂਟ ਸੱਚ।
ਹਾਂ।
ਹਾਂ, ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਮੈਂ ਮਨਾਉਣੀ ਆ ਉਹਨੂੰ, ਲੈ ਕੇ ਜਾਊਂਗੀ ਉਹਨੂੰ। ਮੈਂ ਤਾਂ ਤਿਆਰ ਆ।
ਹੁਣ ਤੇਰੇ ਸਾਰੇ ਹੀ ਹੈ, ਮੈਂ ਤਾਂ ਹੁਣ ਇਹਦੇ ਨਾਲ ਗੱਲ ਨਹੀਂ
ਮੈਂ ਤਾਂ ਤਿਆਰ ਬੈਠੀ ਆ, ਤਾਂ ਹੀ ਨਵਾਂ ਸੂਟ ਪਾਇਆ ਮੈਂ, ਮੈਨੂੰ ਪਤਾ ਲੈ ਜਾਣਾ ਹੀ ਜਾਣਾ ਅੱਜ। ਉਹਨੇ ਉੱਠਣ ਸਾਰ ਹੀ ਲਾਂਭਾ ਦੇਤਾ ਮੈਨੂੰ ਤਾਂ ਹਰਪ੍ਰੀਤ ਨੇ। ਮੈਂ ਕਿਹਾ ਫਿਰ ਉਹਨੂੰ ਮੈਂ ਕਹਿ ਤਾ, ਮੈਂ ਖਾਵਾਂਗੇ ਅਸੀਂ।
ਬਸ ਤੂੰ ਕਿਵੇਂ ਨਾ ਕਿਵੇਂ ਮਰਜ਼ੀ ਤੂੰ ਮਨਾ ਇਹਨੂੰ।
ਹਾਂ ਹਾਂ, ਨਾ ਕਹਿਣੀ ਕਹਿਣੀ।
ਮੈਨੂੰ ਤਾਂ ਤੈਨੂੰ ਪਤਾ ਉਹਦੀ ਕੋਈ ਨਾ ਕੋਈ ਗੱਲ ਕਹਿ ਕੇ ਟਾਲ ਦਿੰਦਾ।
ਨਾ ਨਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਬਸ। ਚਾਹ ਬਣ ਗਈ, ਫਿਰ ਲੈ ਕੇ ਜਾਣੀ ਉਹਨਾਂ ਵਾਸਤੇ। ਹਾਂ ਲੋ ਜੀ ਚਾਹ।
ਰੱਖ ਦੇ।
ਤੁਸੀਂ ਵੀ ਨਾ ਬਾਹਲੀ ਪਕਾਈ ਕਰਾਉਣੇ, ਉਹ ਧਾਮਾ ਭਰਿਆ ਪਿਆ ਚਾਹ ਦਾ, ਉਹ ਨਹੀਂ ਪਸੰਦ ਕੀਤੀ, ਚਾਹ ਹੋਰ ਬਣਾ ਕੇ ਲਿਆ ਕੇ ਦਿਓ। ਹਾਂ।
ਉਹ ਸਮੈਲ ਜਿਹੀ ਆਈ ਜਾਂਦੀ ਸੀ ਉਹ ਤੋਂ, ਤੇ ਉੱਤੋਂ ਢੱਕ ਕੇ ਰੱਖਤੀ, ਉਹ ਜਿਹੜਾ ਉੱਤੋਂ ਉਸ ਜਿਹੜਾ ਪਾਣੀ ਆਉਂਦਾ ਉਹ ਡਿੱਗ ਡਿੱਗ ਕੇ ਸਮੈਲ ਆਉਣ ਲੱਗ ਗਈ ਉਹ ਤੋਂ।
ਉਹ ਠੀਕ ਹੈ, ਹੁਣ ਆ ਪੀ ਲੋ ਚਾਹ, ਇਹ ਨਾ ਠੰਡੀ ਕਰਦੇ ਸਰਾਣੇ ਪਈ ਵੀ, ਮੁੜ ਕੇ ਚੀਜ਼ ਵੇਖਦੇ ਤਾਂ ਨਹੀਂ, ਰੀਲਾਂ ਦੇਖੀਆਂ ਨੇ, ਚੀਜ਼ ਠੰਡੀ ਹੋ ਜਾਂਦੀ ਹੈ ਸਰਾਣੇ ਪਈ।
ਨਹੀਂ ਨਹੀਂ, ਉਹ ਮੈਂ ਤਾਂ ਵੀਡੀਓ ਦੇਖੀ ਜਾਂਦਾ ਸੀਗਾ।
ਹਾਂ।
ਆ ਸਿੱਧੂ ਮਹਿੰਦਰ ਰੈਕੋਰਡ ਤੇ ਵਧੀਆ ਆਈ ਹੈ ਵੀਡੀਓ, ਮੁੰਡਾ ਹੀ ਚਾਹੀਦਾ, ਦੇਖਣ ਵਾਲੀ ਹੈ ਯਾਰ, ਬਹੁਤ ਵਧੀਆ ਇਮੋਸ਼ਨਲ ਸਟੋਰੀ ਹੈ।
ਹੋਰ ਅੱਜ ਕੱਲ ਮੈਂ ਵੀ ਦੇਖੀ ਸੀ ਇਹ ਸਟੋਰੀ।
ਹਾਂ ਹਾਂ।
ਮੈਨੂੰ ਬਹੁਤ ਸੋਹਣੀ ਲੱਗੀ, ਉਹ ਜਿਵੇਂ ਕੱਲ ਸਮਾਜ 'ਚ ਚੱਲਦਾ, ਆਪਣੇ ਘਰਾਂ 'ਚ ਚੱਲਦਾ ਹਨਾ, ਉਹ ਤੇ ਬਣਾਈ ਹੋਈ ਹੈ ਇਹਨਾਂ ਨੇ।
ਅੱਧੀ ਕੁ ਤਾਂ ਦੇਖ ਲਈ, ਅੱਧੀ ਕੁ ਸ਼ਾਮ ਨੂੰ ਦੇਖਾਂਗੇ, ਹੁਣ ਮੈਂ ਕੰਮ ਜਾ ਕੇ ਆਉਣਾ।
ਕੰਮ ਕੁਮ ਕਿਤੇ ਨਹੀਂ ਜਾ ਕੇ ਆਉਣਾ, ਮੈਂ ਹੁਣ ਤਿਆਰ ਹੋਈ ਬੈਠੀ ਆ, ਚਲੋ ਆਪਾਂ ਚੱਲ ਕੇ ਆਉਣੇ ਆ ਹਰਪ੍ਰੀਤ ਕੋਲ।
ਤੂੰ ਤਾਂ ਰੋਜ਼ ਹੀ ਤਿਆਰ ਰਹਿੰਦੀ ਆ, ਕਿੱਥੇ ਜਾਣਾ?
ਹਰਪ੍ਰੀਤ ਕੋਲ ਚੱਲ ਕੇ ਆਉਣੇ ਆ।
ਕਿਉਂ?
ਲੈ ਕਿਉਂ ਕਿ ਨਵੀਂ ਗੱਡੀ ਲਿਆਂਦੀ ਹੈ ਤੇ ਕੁੜੀ ਕੋਲ ਤਾਂ ਗੇੜਾ ਮਾਰ ਕੇ ਆਉਣਾ, ਉਹ ਸਹੁਰੇ ਕੀ ਆਖਣਗੇ?
ਯਾਰ ਮੈਂ ਮੰਮੀ ਨੂੰ ਕਹਿ ਤਾਂ ਦਿੱਤਾ, ਕੋਈ ਨਹੀਂ, ਜਿੱਦੇ ਵਿਹਲੇ ਹੋਏ ਜਾ ਆਵਾਂਗੇ ਹੁਣ।
ਤੇ ਵਿਹਲੇ ਹੀ ਆ, ਕੋਈ ਨਾ ਹੁਣ ਤੁਸੀਂ ਕਿੱਥੇ ਜਾ ਲਾਡੀ, ਯਾਰ ਦੋਸਤ ਜ਼ਰੂਰੀ ਹੈ ਕਿ ਰਿਸ਼ਤੇਦਾਰ ਜ਼ਰੂਰੀ ਆ?
ਯਾਰ ਦੋਸਤਾਂ ਨੂੰ ਅਜੇ ਪਾਰਟੀ ਪੂਰਟੀ ਕਰਨ ਵਾਲੀ ਰਹਿੰਦੀ ਆ ਯਾਰ। ਰਿਸ਼ਤੇਦਾਰ ਵੀ ਜ਼ਰੂਰੀ ਹੈ।
ਹਾਂ, ਕੋਈ ਯਾਰ ਦੋਸਤ ਤਾਂ ਕੋਈ ਨਾ ਇੱਥੇ ਹੀ ਆ। ਹੈ ਕੁੜੀ ਨੇ ਅੱਜ ਸਵੇਰੇ ਉੱਠਣ ਸਾਰ ਫੇਰ ਲਾਂਭਾ ਦਿੱਤਾ ਮੈਨੂੰ, ਫੋਨ ਲਾ ਕੇ ਕਹਿੰਦੀ ਕੀ ਗੱਲ ਭਾਬੀ, 2 ਦਿਨ ਹੋ ਗਏ ਘਰ ਗੱਡੀ ਲਿਆਂਦੀ ਨੂੰ ਤੇ ਮੇਰੇ ਕੋਲ ਆਉਣਾ ਨਹੀਂ ਤੁਸੀਂ? ਉਹ ਸਾਰਾ ਕੁਝ ਲਿਆਈ ਬੈਠੀ ਹੈ ਘਰੇ।
ਜ਼ਰੂਰੀ ਤਾਂ ਨਹੀਂ ਹੁੰਦਾ ਫਿਰ ਜਿੱਦੇ ਗੱਡੀ ਲਿਆਂਦੀ ਵੀ ਉਹਦੇ ਸਾਰੀਆਂ ਰਿਸ਼ਤੇਦਾਰੀਆਂ ਘੁਮਾ ਦੋ। ਹੈ
2 ਦਿਨ ਹੋ ਗਏ ਹੁਣ ਤਾਂ ਗੱਡੀ ਲਿਆਂਦੀ ਨੂੰ, ਹੁਣ ਤਾਂ ਹੱਕ ਬਣਦਾ ਹੈ। ਮੇਰੇ ਪ੍ਰਾਹੁਣਾ ਕੀ ਆਖੂਗਾ? ਚੱਲ ਕੁੜੀ ਦਾ ਵੀ ਛੱਡ, ਆਖੂਗਾ ਹਵਾ ਕਰਦੇ ਆ, ਲੈ ਕੇ ਗੱਡੀ ਗੇੜਾ ਵੀ ਨਹੀਂ ਮਾਰ ਕੇ ਗਏ।
ਤੇ ਪ੍ਰਾਹੁਣੇ ਨੇ ਕਿਹੜਾ ਫੋਨ ਲਾ ਕੇ ਫਿਰ ਮੈਨੂੰ ਵਧਾਈ ਦਿੱਤੀ?
ਹਾਂ, ਤੇ ਫਿਰ ਅਗਲਾ ਕਿਉਂ ਵਧਾਈ ਦੇਵੇ ਜੇ ਤੁਸੀਂ ਲੈ ਕੇ ਨਹੀਂ ਗਏ ਗੱਡੀ? ਕੀ ਪਤਾ ਹਰਪ੍ਰੀਤ ਨੇ।
ਜ਼ਰੂਰੀ ਤਾਂ ਨਹੀਂ ਹੈ। ਲੈ ਹਰਪ੍ਰੀਤ ਨੇ ਕੀ ਦੱਸਿਆ ਹੋਵੇ, ਹਰਪ੍ਰੀਤ ਨੇ ਦੱਸਣਾ ਜ਼ਰੂਰੀ ਹੈ, ਹਰਪ੍ਰੀਤ ਦਾ ਦੱਸਿਆ ਹੋਊਗਾ ਉਹਨੇ।
ਮੇਰੀ ਗੱਲ ਸੁਣ।
ਉਹਨੇ ਸਟੇਟਸ ਨਹੀਂ ਦੇਖੇ? ਸਾਰੇ ਸਟੇਟਸ ਦੇਖ ਲਏ ਮੇਰੇ ਉਹਨਾਂ ਨੇ।
ਲਾਡੀ, ਐ ਨਹੀਂ ਕਰੀਦਾ ਹੁੰਦਾ, ਗੱਲ ਨੂੰ ਸਮਝਿਆ ਕਰੋ। ਅਗਲਾ ਭਾਵੇਂ ਆਪ ਨੂੰ ਕਹੇ ਨਾ ਕਹੇ, ਪਰ ਆਪਣੀ ਜ਼ਿੰਮੇਵਾਰੀ ਬਣਦੀ ਆ, ਆਪਾਂ ਕੁੜੀ ਦਿੱਤੀ ਆ ਉਹਨਾਂ ਨੂੰ, ਆਪਾਂ ਨੀਵੇਂ ਹੋਣਾ, ਨਾ ਕਿ ਆਪਾਂ ਉਹਨਾਂ ਨੂੰ ਆਕੜਾਂ ਕਰ ਕਰ ਬੈਠਣਾ।
ਇਹ ਆਕੜਾਂ ਮੈਂ ਕਦੋਂ ਕਰ ਲਈਆਂ? ਮੈਂ ਤਾਂ ਸਿਰਫ ਆਪਦੀ ਗੱਲ ਦੱਸੀ ਹੈ ਨਾ ਵੀ ਉਹਨਾਂ ਨੇ ਜਦੋਂ ਸਟੇਟਸ ਦੇਖ ਲਏ ਤਾਂ ਵੀ ਉਹ ਮੈਸੇਜ ਕਰਦੇ ਥੱਕਦੇ ਸੀਗੇ, ਠੀਕ ਹੈ। ਚੱਲ ਮੈਂ ਮੰਨਿਆ, ਚੱਲ ਨਹੀਂ ਕਰਦੇ ਗੁੱਸਾ, ਫਿਰ ਹੁਣ ਉੱਥੇ ਜਾਵਾਂਗੇ, ਜਾ ਆਵਾਂਗੇ। ਤੈਨੂੰ ਮੈਂ ਕਹੀ ਤਾਂ ਜਾਂਦਾ ਵੀ ਕੋਈ ਨਹੀਂ, ਕੱਲ ਨੂੰ ਵਗ ਜਾਂਗੇ, ਪਰਸੋਂ ਵਗ ਜਾਂਗੇ, ਅੱਜ ਮੈਨੂੰ ਜ਼ਰੂਰੀ ਕੰਮ ਹੈ, ਕਰ ਲੈਣ ਦੇ ਆਪਦੇ ਕੰਮ ਮੈਨੂੰ।
ਨਾ ਕੀ ਕੰਮ ਹੈ? ਦੱਸੋ ਜ਼ਰੂਰੀ ਕੀ ਕੰਮ ਆ ਤੁਹਾਨੂੰ?
ਕੰਮ ਕੀ ਹੁੰਦਾ ਯਾਰ ਮੁੰਡਿਆਂ ਦੇ ਬਸ ਤੈਨੂੰ ਪਤਾ ਹੀ ਆ।
ਲਾਡੀ ਕੋਈ ਕੰਮ ਨਹੀਂ ਹੈਗਾ ਤੁਹਾਨੂੰ, ਤੁਸੀਂ ਬਹਾਨੇ ਮਾਰ ਦਿਓ। ਤੁਹਾਨੂੰ ਕਿਤੇ ਕਹਿ ਦਈਏ ਨਾ ਜਾਣ ਨੂੰ ਸਾਡੇ ਨਾਲ ਵੀ ਤੁਰ ਪੋ, ਉਹ ਤਾਂ ਤੁਹਾਨੂੰ ਜਮੇ ਮੌਤ ਪੈ ਜਾਂਦੀ ਹੈ। ਤੁਸੀਂ ਸਾਡੇ ਨਾਲ ਤਾਂ ਜਮੇ ਹੀ ਨਹੀਂ ਤੁਰਦੇ ਕਿਸੇ ਗੱਲ ਤੇ। ਯਾਰ ਦੋਸਤ ਮਾੜਾ ਜਿਹਾ ਫੋਨ ਕਰਨ, ਉਹਦੇ ਭੱਜੇ ਜਾਂਦੇ ਹੋ ਤੁਸੀਂ।
ਜਾਂਦਾ ਕਿਉਂ ਨਹੀਂ?
ਮਤਲਬ ਉਹ ਜ਼ਰੂਰੀ ਹੋ ਗਏ ਕਿ ਘਰ ਦੇ ਜ਼ਰੂਰੀ ਹੋ ਗਏ? ਤੁਸੀਂ ਤਾਂ ਕਮਾਲ ਕਰਦੇ ਹੋ।
ਸਾਰੇ ਆਪਣੀ ਆਪਣੀ ਥਾਂ ਤੇ ਜ਼ਰੂਰੀ ਹੈ।
ਜ਼ਰੂਰੀ ਹੈ ਨਾ ਭੈਣ ਜ਼ਰੂਰੀ ਹੈ, ਪਹਿਲਾਂ ਉਹਦੇ ਕੋਲ ਜਾਣਾ ਜ਼ਰੂਰੀ ਆ।
ਹਾਂ, ਚੱਲ ਫਿਰ ਚੱਲਦੇ ਆ, ਮੇਰੀ ਗੱਲ ਸੁਣ ਲੈ, ਬਾਹਲਾ ਟਾਈਮ ਬੈਠਣਾ ਨਹੀਂ, ਆਉਣ ਜਾਣ ਹੀ ਕਰਾਂਗੇ, ਠੀਕ ਹੈ। ਮੈਂ ਉੱਥੇ ਤਾਂ ਨਹੀਂ ਜਾ ਰਿਹਾ ਕਿਉਂਕਿ ਹਰਪ੍ਰੀਤ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਵੀ ਰਾਤ ਲਾ ਕੇ ਜਾਇਓ। ਮੈਨੂੰ ਐ ਸੀ ਵੀ ਚੱਲ ਜਿੱਦੇ ਕਿਤੇ ਫ੍ਰੀ ਹੋਏ ਉਹਦੇ ਦੋਵੇਂ ਜਣੇ ਜਾ ਕੇ ਰਾਤ ਲਾ ਆਵਾਂਗੇ।
ਲਾਡੀ ਵਿਹਲੇ ਹੀ ਆ, ਕੀ ਫ੍ਰੀ ਹੋ ਤੁਸੀਂ? ਤੁਹਾਨੂੰ ਕੀ ਕੰਮ ਕਰਦੇ ਹੋ?
ਰਾਤ ਰੂਤ ਨਹੀਂ ਲਾਉਣੀ ਫਿਰ ਅੱਜ।
ਨਹੀਂ ਲਾਉਂਦੇ ਰਾਤ ਕਰਾਉਂ ਤਾਂ ਗੇੜ ਤਾਂ ਮਾਰਿਆ ਅੱਗੇ ਇੱਕ ਇੱਕ ਵਾਰ ਜਾਇਆ ਅੱਗੇ।
ਹਾਂ, ਐਂ ਕਰ ਫਿਰ, ਜਾ ਬੇਬੇ ਨਾਲ ਗੱਲਬਾਤ ਕਰ ਲੈ ਤੇ ਉਹਦੇ ਵਾਸਤੇ ਸੂਟ ਚੱਕ ਲੈ ਤੇ ਬਾਈ ਵਾਸਤੇ ਕੁੜਤਾ ਮੈਂ ਚੱਕ ਲਾ, ਜ਼ਰੂਰੀ ਆ ਉਹ ਵੀ। ਹਾਂ
ਕੋਈ ਗੱਲ ਨਹੀਂ, ਲਿਆਂਦਾ ਪਿਆ ਸਾਨੂੰ ਸਭ ਤੋਂ ਪਹਿਲਾਂ ਪਤਾ ਇਹ ਗੱਲਾਂ, ਅਸੀਂ ਪਹਿਲਾਂ ਹੀ ਲਿਆਂਦੇ ਪਏ ਆ ਸੂਟ ਤੇ ਪਜਾਮਾ ਕੁੜਤਾ।
ਹਾਂ, ਫਿਰ ਚੱਕ ਲੈ, ਤੈਨੂੰ ਮੈਂ ਕਹੀ ਤਾਂ ਜਾਂਦਾ, ਮੈਂ ਤਿਆਰ ਹੀ ਆ, ਤੂੰ ਦੇਖ ਲੈ ਤਿਆਰ ਹੋਣਾ ਤਾਂ ਹੋ ਜਾ।
ਹਾਂ, ਹੁਣ ਆਈ ਜਾਓਗੇ ਤੁਸੀਂ?
ਹਾਂ, ਬਸ ਐਂ ਜਾਊਂਗਾ।
ਬਸ ਤੁਹਾਨੂੰ ਕੀ ਕਹਿਣਾ, ਸ਼ੁਕਰ ਹੈ ਤੁਰਦੇ ਹੋ ਨਾਲ ਇਹੀ ਬਥੇਰਾ।
ਹੋਰ ਦਾਦੀ ਕਿਵੇਂ ਆ?
ਹਾਂ ਠੀਕ ਆ ਪੁੱਤ, ਹੋਰ ਖੈਰ ਸੁੱਖ ਨਾਲ ਆਇਆ ਤੂੰ?
ਹਾਂ ਹਾਂ, ਵਧੀਆ ਆ ਗਿਆ।
ਹੋਰ ਸਾਰੇ ਠੀਕ ਠਾਕ ਸੀਗੇ?
ਠੀਕ ਤਾਂ ਸੀਗੇ, ਪਰ ਉਹ ਮਾਮਾ ਹੀ ਜ਼ਿਆਦਾ ਢਿੱਲਾ ਥੋੜਾ ਜਿਹਾ, ਜਿਹੜਾ ਬੁਖਾਰ ਜਿਹਾ ਨਹੀਂ ਚੱਲੀ ਜਾਂਦਾ।
ਹਾਂ ਹਾਂ, ਲੰਗੜਾ ਬੁਖਾਰ ਆਂਦੇ ਜਿਹਨੂੰ।
ਹਾਂ, ਇਹ ਬੁਖਾਰ ਹੋਇਆ ਪਿਆ ਮਾਮੇ ਨੂੰ ਤਾਂ।
ਅੱਛਾ,
ਬੋਤਲਾਂ ਬੂਤਲਾਂ ਲੱਗਦੀਆਂ ਦਾਦੀ ਰੋਜ਼।
ਬੋਤਲਾਂ ਦੀ ਭਾਈ ਇਹ ਠੀਕ ਹੁੰਦਾ, ਕਹਿੰਦੇ ਬੋਤਲਾਂ ਲੱਗੀ ਜਾਣ ਫੇਰ ਠੀਕ ਆਉਂਦਾ ਗਾ।
ਹੋਰ
ਹਾਈ ਬਿਮਾਰੀ ਬਾਹਲੀ ਚੱਲੀ ਪਈ ਆ ਇਹ ਲੰਗੜੇ ਬੁਖਾਰ ਦੀ।
ਇਹ ਤਾਂ ਐਂ ਵੀ ਆ, ਕਹਿੰਦੇ ਬਾਹਲਾ ਟਾਈਮ ਚੱਲਦਾ ਗਾ ਬੁਖਾਰ, ਐ ਨਹੀਂ ਵੀ ਇਹ ਦੋ ਤਿੰਨ ਦਿਨਾਂ।
ਹਾਂ, ਮਹੀਨਾ ਡੇਢ ਮਹੀਨਾ ਚੱਲਦਾ ਇਹ ਕਹਿੰਦੇ।
ਉਹੀ ਤਾਂ ਗੱਲ ਹੈ। ਹੁਣ ਤਾਂ ਦਾਖਲ ਕਰੀ ਬੈਠੇ ਆ ਮਾਮੇ ਨੂੰ ਤਾਂ।
ਤੇ ਫੇਰ ਹੁਣ ਘਰੀ ਸੀ ਕਿ ਦਾਖਲ ਦੁਖਲਾ? ਅੱਛਾ, ਹਾਈ ਚੱਲਿਆ ਬਾਹਲਾ ਪਿਆ ਗਾ ਭਾਈ ਤੂੰ।
ਹੋਰ ਬੁਖਾਰ ਹੀ ਨਹੀਂ ਉਤਰਨ ਨੂੰ ਹਟਦਾ, 104 5 ਐਂ ਹੀ ਰਹਿੰਦਾ।
ਹਾਂ, ਉਹ ਤਾਂ ਅੰਗ ਪੈਰ ਕਹਿੰਦੇ ਐ ਸਾਰੇ ਸੁੰਗੜ ਜਾਂਦੇ ਆ, ਜੁੜਿਆ ਪਿਆ ਹੋਊਗਾ।
ਹੋਰ ਬਹੁਤ ਔਖਾ ਹੈ, ਬੁਰੇ ਹਾਲ ਹੀ ਆ।
ਤੂੰ ਮਾੜਾ ਮੋਟਾ ਖਾਂਦਾ ਪੀਂਦਾ ਕੁਛ?
ਖਾਂਦਾ ਪੀਂਦਾ ਨਾਰੀਅਲ ਪਾਣੀ ਜਿਹਾ ਪਿਆਈ ਜਾਂਦੇ ਆ, ਹੁਣ ਭੁੱਖ ਘੱਟ ਲੱਗਦੀ ਹੈ ਨਾ ਤਾਂ ਕਰਕੇ।
ਹਾਂ, ਇਹ ਬੁਖਾਰ ਦਾ ਕਰਕੇ ਹੀ ਹੈਗਾ, ਬਾਹਲਾ ਚੱਲਿਆ ਪਿਆ ਗਾ। ਤੇ ਫਿਰ ਤੇਰੀ ਮਾਤਾ ਰਹੂਗੀ ਦੋ ਚਾਰ ਦਿਨ ਹੋਰ ਹੈਂ।
ਹੋਰ ਫਿਰ ਹੋਰ ਹੁਣ ਮੈਂ ਵੀ ਕਹੀਂ ਕਹਤਾ ਸੀ ਫਿਰ ਮੰਮੀ ਵੀ ਤੂੰ ਰਹਿ ਪਾ ਚੱਲ।
ਚੱਲ ਵਧੀਆ ਹੋ ਗਿਆ ਤੂੰ ਛੱਡ ਆਇਆ, ਫਿਰ ਐ ਹੋ ਜਾਂਦਾ ਨਾ ਅਗਲੇ ਨੂੰ ਵੀ ਕਿਸੇ ਵਿੜਕੀ ਨਹੀਂ ਲਈ ਕਿਸੇ ਨੇ।
ਹਾਂ
ਚੱਲ ਨਾਲੇ ਤੂੰ ਪਤਾ ਲਿਆ ਆ।
ਹੋਰ ਨਾਲੇ ਹਾਂ ਚੱਲ ਇੱਥੇ ਤਾਂ ਆਪਣਾ ਹਾਲੇ ਸਰੀ ਜਾਂਦਾ।
ਚੱਲ ਆਪਣਾ ਤਾਂ ਇੱਥੇ ਸਰੀ ਜਾਊਗਾ, ਮੈਂ ਹੈਗੀ ਹੈਗੀ, ਚੱਲ ਉਹ ਕਰ ਲੈਂਦੀ ਆ ਮਾੜਾ ਮੋਟਾ ਕੰਮ।
ਹਾਂ ਚੱਲ ਜਦੋਂ ਹਰਪ੍ਰੀਤ ਨੇ ਜਾਣਾ ਜੂਣਾ ਹੋਇਆ ਕਿਸੇ ਪਾਸੇ, ਉਦੋਂ ਆਪਾਂ ਬੁਲਾ ਲਾਂਗੇ ਮੰਮੀ ਨੂੰ।
ਚੱਲ ਕੋਈ ਨੀ, ਐ ਤਾਂ ਮੈਂ ਹੈਗੀ ਹੈਗੀ ਭਾਈ, ਉਹ ਠੀਕ ਆ ਜੇ ਵਿਚਾਰਾ।
ਹੋਰ
ਤੇ ਆਹ ਸੀਗੀ ਭਾਈ ਹਰਪ੍ਰੀਤ ਵੀ
ਹਰਪ੍ਰੀਤ ਕਿੱਥੇ ਆ ਹੁਣ? ਅੱਛਾ,
ਅੰਦਰ ਹੀ ਹੈਗੀ।
ਕੀ ਗੱਲ ਹੋ ਗਈ?
ਕੀ ਗੱਲ ਦੱਸਾਂ ਭਾਈ ਮੈਂ ਤੈਨੂੰ, ਪੁੱਤ ਮੈਂ ਨਾ ਤੈਨੂੰ ਇੱਕ ਐਂ ਜੇ ਗੱਲ ਦੱਸਦੀ ਸੀ।
ਹਾਂ
ਵੀ ਇਹਨੂੰ ਮਾੜਾ ਮੋਟਾ ਸਮਝਾ ਤੂੰ।
ਸਮਝਾ? ਕੀ ਕੀ ਸਮਝਾਵਾਂ ਇਹਨੂੰ?
ਸਮਝਾਵਾਂ ਪੁੱਤ, ਮੈਂ ਇੱਕ ਬਸ ਨਾ ਇਹ ਆਹ ਫੋਨ ਫਾਨ ਜੇ ਬਾਹਲੇ ਕਰਦੀ ਆ।
ਫੋਨ ਕਰ ਉਹ ਤਾਂ ਹੁਣ ਦਾਦੀ, ਤੂੰ ਤਾਂ ਐਵੇਂ ਹੀ ਉਹਦੇ ਪਿੱਛੇ ਪੈ ਜਾਂਦੀ ਆ।
ਹਾਂ, ਫੋਨ ਦੇ ਨਾ ਆਈ ਜਾਂਦੇ ਆਈ ਜਾਂਦੇ ਆ।
ਉਹ ਕਾਲਜ ਪੜ੍ਹਦੀ ਆ ਹੁਣ, ਸਹੇਲੀਆਂ ਸਹੂਲੀਆਂ ਹੁੰਦੀਆਂ, ਫੋਨ ਆਉਂਦੀ ਰਹਿੰਦੇ ਹੈਗੇ।
ਐ ਥੋੜਾ ਹੁੰਦਾ ਹੈਗਾ ਪੁੱਤ ਵੀ ਸਾਰਾ ਦਿਨ ਹੀ ਫੋਨ ਆਈ ਜਾਣ, ਸਾਰਾ ਦਿਨ ਹੀ ਆਈ ਜਾਣ। ਬਾਕੀ ਸਿਰੇ ਨਾ ਜਦੋਂ ਫੋਨ ਜਾ ਜਾਂਦਾ ਗਾ ਤੇ ਮੇਰੇ ਕੋਲੋਂ ਪਰਾਂ ਨੂੰ ਭੱਗ ਜਾਂਦੀ ਆ।
ਦਾਦੀ, ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਨਾ, ਮੈਨੂੰ ਵੀ ਐਂ ਫੋਨ ਆਉਂਦੇ ਸੀ, ਕਦੇ ਅਸਾਈਨਮੈਂਟ ਬਣਾਉਣੀ ਆ, ਕਦੇ ਪ੍ਰੈਕਟੀਕਲ ਆ, ਕਦੇ ਕੁਛ ਹੈ, ਕਦੇ ਕੁਛ ਹੈ, ਕੱਲ ਨੂੰ ਮੈਂ ਨਹੀਂ ਆਉਣਾ, ਤੂੰ ਨਹੀਂ ਆਉਣਾ, ਕੱਲ ਨੂੰ ਉਹ ਟੀਚਰ ਨੇ ਨਹੀਂ ਆਉਣਾ, ਬਸ ਆਹੀ ਚੱਲੀ ਜਾਂਦਾ ਹੁੰਦਾਗਾ ਸਿਸਟਮ।
ਨਹੀਂ ਤੂੰ ਵੀ ਪੁੱਤ ਨਾ, ਮੈਂ ਤੈਨੂੰ ਆਏ ਨੀ ਵੀ ਟਾਈਮ ਆ ਮਾੜਾ ਮਾੜਾ ਜੇ ਤੂੰ ਨਾ ਵੀ ਬਿੜਕ ਜੀ ਰੱਖਿਆ ਕਰ, ਧਿਆਨ ਰੱਖ ਤੂੰ ਇਹਦੇ ਕੰਨੀ।
ਦਾਦੀ, ਮੈਨੂੰ ਤਾਂ ਹਰਪ੍ਰੀਤ ਤੇ ਪੂਰਾ ਭਰੋਸਾ ਹੈ, ਤੁਹਾਨੂੰ ਪਤਾ ਨਹੀਂ ਕਿਉਂ ਕਿਉਂ ਨਹੀਂ ਇਹ ਤੇ ਯਕੀਨ ਹੈਗਾ, ਮੈਨੂੰ ਤਾਂ ਪੂਰਾ ਯਕੀਨ ਹੈਗਾ। ਕੋਈ ਨਹੀਂ, ਬਾਕੀ ਜੇ ਤੂੰ ਕਹਿੰਦੀ ਹੈ ਫੇਰ ਵੀ ਚੱਲ ਮੈਂ ਉਹ ਤੋਂ ਪੁੱਛ ਲੂੰ ਵੀ ਆਹ ਕੀ ਗੱਲਬਾਤ।
ਅੱਜ ਕੱਲ੍ਹ ਨਾ ਮੈਂ ਤੈਨੂੰ ਐਂ ਦੱਸਦੀ ਆ ਪੁੱਤ, ਅੱਜ ਕੱਲ ਨਾ ਕੁੜੀਆਂ ਤੇ ਵਿਸ਼ਵਾਸ ਨਹੀਂ ਕਰੀਦਾ ਹੁੰਦਾ।
ਲੈ, ਆਪਦੀ ਘਰ ਵਾਲੀ ਤੇ ਤਾਂ ਵਿਸ਼ਵਾਸ ਕਰ ਹੀ ਸਕਦੇ ਆ ਦਾਦੀ, ਇਹ ਕਿਹੜਾ ਬਗਾਨੀ ਹੈ ਨਾ।
ਨਹੀਂ ਘਰ
ਜੇ ਮੈਂ ਨਹੀਂ ਇਹ ਤੇ ਵਿਸ਼ਵਾਸ ਕਰੂੰ ਤਾਂ ਹੋਰ ਕੌਣ ਕਰੂਗਾ?
ਨਹੀਂ, ਵਿਸ਼ਵਾਸ ਆਏ ਨਹੀਂ ਹੁੰਦੇਗੇ ਪੁੱਤ। ਮੈਂ ਤੈਨੂੰ ਆਏ ਨਹੀਂ ਆਂਦੀ ਵੀ ਇਹ ਗਲਤ ਫਲਤ ਆ, ਕੋਈ ਹੋਰ ਚੀਜ਼ ਹੈਗੀ, ਫਿਰ ਵੀ ਤੇ ਨਾ ਮਾੜਾ ਜਿਹਾ ਵੀ ਬਸ ਆਪਦੀ ਗੌਰ ਜੀ ਰੱਖਿਆ ਕਰ ਵੀ ਮਾੜਾ ਜਦੋਂ ਫੋਨ ਫਾਨ ਆਉਂਦਾ ਨਾ ਉਹਦੀ ਨਿਗਾਹ ਰੱਖਿਆ ਕਰ।
ਚੱਲ ਕੋਈ ਨਾ, ਜੇ ਤੂੰ ਕਹਿੰਦੀ ਆ ਤਾਂ ਮੈਂ ਨਿਗਾਹ ਰੱਖ ਲੂੰਗਾ।
ਹਾਂ, ਪੂਰੀ ਬੰਦੋਬਸਤ ਰੱਖ ਤੂੰ ਇਹਦੇ ਤੇ, 2-4 ਦਿਨ ਤੈਨੂੰ ਆਪੇ ਪਤਾ ਲੱਗ ਜੂਗਾ।
ਪਰ ਇਹ
ਮੈਂ ਤਾਂ ਸੁਣੀ ਲਈ ਗੱਲਬਾਤ ਤੇ, ਪਰ ਤੈਨੂੰ ਵੀ ਪਤਾ ਲੱਗ ਜੂਗਾ, ਤੂੰ ਕਚੰਨਾ ਹੋ ਕੇ ਰਹੀ।
ਕੀ ਸੁਣ ਲਿਆ ਤੂੰ ਦਾਦੀ ਇਹ ਜਿਹਾ?
ਆਹ ਗੱਲਾਂ ਜੀਆਂ ਕਰਦੀ।
ਗੱਲਾਂ ਤਾਂ ਹੁਣ ਆਪਦੀ ਸਹੇਲੀ ਨਾਲ ਕਰਨੀਆਂ ਹੀ ਐ ਜਦੋਂ ਕਾਲਜ 'ਚ ਪੜ੍ਹਦੀ ਐ। ਚੱਲ ਕੋਈ ਨਾ ਦਾਦੀ, ਜੇ ਫੇਰ ਵੀ ਮੈਂ ਨਾ ਖਿਆਲ ਰੱਖੂੰ ਇਹਦਾ।
ਤੂੰ ਖਿਆਲ ਪੂਰਾ ਕਰੀ।
ਕੋਈ ਨਹੀਂ।
ਹਾਂ, ਪਰ ਮੈਨੂੰ ਭਾਈ ਇਹ ਨਾ ਐਂ ਜੇ ਬੁਰਾ ਜਿਹਾ ਲੱਗਦਾਗਾ, ਤੈਨੂੰ ਪਤਾ ਸਿਆਣੇ ਬੰਦੇ ਦੇ ਕੋਲੋਂ ਫੋਨ ਜਾ ਜੇ ਜਦੋਂ ਪਰਾਂ ਜੇ ਲਈਏ ਫਿਰ ਮੈਨੂੰ ਖਿੱਝ ਚੜਦੀ ਆ।
ਦਾਦੀ, ਖਿੱਚ ਤਾਂ ਮੈਂ ਤੇਰੀ ਗੱਲ ਮੰਨਦਾ, ਪਰ ਤੁਹਾਡੀ ਨਾ ਸੋਚ ਥੋੜੀ ਜਿਹੀ ਪੁਰਾਣੀ ਆ, ਅੱਜ ਕੱਲ ਇਹ ਜਿਹਾ ਕੁਝ ਚੱਲਦਾਗਾ। ਹੁਣ ਇਹਦੀਆਂ ਹਾਣ ਦੀਆਂ ਸਹੇਲੀਆਂ ਗੀਆਂ, ਉਹਨਾਂ ਸਾਹਮਣੇ ਤੇਰੇ ਕੋਲ ਗੱਲ ਨਹੀਂ ਕਰ ਸਕਦੀ ਉਹ ਜਿਹੀ।
ਗੱਲ ਕਰਨ ਨੂੰ ਤਾਂ ਕੀ ਹੁੰਦੀ ਆ, ਕੁੜੀਆਂ ਕਤਰੀਆਂ ਹੀ ਹੁੰਦੀਆਂ ਉਹ ਵੀ ਜਿਹੜੀਆਂ ਨਾਲ ਗੱਲਾਂ ਕਰਨੀਆਂ ਗਾ, ਤੇ ਜਿਹੜੇ ਫਿਰ ਬਾਕੀ ਸਿਰੇ ਵੀ ਅੰਦਰ ਬਾਹਰ ਜੇ ਜਾਂਦਾ ਉਹ ਫਿਰ ਵੱਡੇ ਬੰਦੇ ਨੂੰ ਐਂ ਹੋ ਜਾਂਦਾ ਵੀ ਇਹ ਕੀ ਗੱਲ ਜੀ ਹੈਗੀ।
ਚੱਲ ਕੋਈ ਨਾ ਦਾਦੀ, ਮੈਂ ਉਹਨੂੰ ਸਮਝਾ ਦਿੰਦਾ, ਬਾਕੀ ਗੌਰ ਕਰਦਾ ਵੀ ਗੱਲ ਕੀ ਆ, ਠੀਕ ਹੈ?
ਹਾਂ, ਉਹਨੂੰ ਸਮਝਾ ਦੀ ਵੀ ਗੱਲ ਕੀ, ਤੂੰ ਪੂਰੀ ਗੌਰ ਕਰੀ।
ਕਰ ਲੈਣਾ ਗੌਰ।
ਹਾਂ, ਪੂਰੇ ਧਿਆਨ ਨਾਲ ਗੱਲ ਸੁਣੀ ਮਾੜਾ ਜਿਹਾ ਨਾ, ਵੀ ਜਦੋਂ ਇਹ ਫੋਨ ਫਾਨ ਲਾਉਂਦੇ ਮਾੜਾ ਜਿਹਾ ਪਾਸਾ ਆਸਾ ਜਿਹਾ ਕਰਕੇ ਤੂੰ ਧਿਆਨ ਕਰੀ ਗੱਲ ਦਾ।
ਕੋਈ ਨਾ ਦਾਦੀ, ਕਰਦਾ ਗੌਰ ਮੈਂ।
ਹਾਂ,
ਤੂੰ ਰੋਟੀ ਪਾਣੀ ਖਾ ਲਿਆ ਸੀ?
ਕੋਈ ਨੀ, ਰੋਟੀ ਪਾਣੀ ਤਾਂ ਭਾਈ ਮੈਂ ਖਾ ਲੂੰਗੀ।
ਮੈਂ ਚਾਹ ਕਹਿ ਨਾ ਹਰਪ੍ਰੀਤ ਨੂੰ ਚਾਹ ਬਣਾ ਲਓ।
ਹਾਂ, ਹਰਪ੍ਰੀਤ ਨੂੰ ਕਹਿ ਦੇ ਵੀ ਚਾਹ ਚੂ ਬਣਾ ਲੂ, ਨਾਲ ਤੂੰ ਪੀ ਲੈ ਚਾਹ ਚੂ ਕਰਾ ਕੇ ਉਤੋਂ।
ਹਾਂ, ਪੀ ਲੈਣਾ।
ਲੈ ਆਕੇ ਮੈਨੂੰ ਤਾਂ ਪੂਰਾ ਵਿਸ਼ਵਾਸ ਹੈਗਾ, ਤੂੰ ਵਿਸ਼ਵਾਸ ਕਰੀ ਫਿਰਦਾਂਗਾ ਡੁੱਬੜਿਆ। ਇਹ ਤਾਂ ਆਖੇਂਗੀ ਕਹਿੰਦੀ ਕਿਸੇ ਨਾਲ ਖੇ ਖਾਂਦੀ ਫਿਰਦੀ ਹੈਗੀ। ਸਾਰਾ ਮੈਂ ਸੁਣ ਲਵਾਂ ਉਹਦੇ ਗੱਲਾਂ, ਕੁੰਜੀਆਂ ਲਕੋਈ ਫਿਰੇ ਕਿਧਰੇ ਕੁਛ ਕਰੀ ਫਿਰੇ। ਵਿਸ਼ਵਾਸ ਆ ਸਿਰ ਜਾਣਦਿਆਂ ਦਾ।
ਬੇ ਤੂੰ ਕਿਵੇਂ ਚਮਕਾਈ ਜਾਂਦਾ ਗੱਡੀ ਨੂੰ? ਹੈਂ?
ਫਿਰ ਅੱਜ ਭੈਣ ਕੋਲ ਜਾਣਾ।
ਸੱਚੀ?
ਤੇ ਹੋਰ
ਹੋਰ ਨਾ ਇਹ
ਅੱਛਾ ਪੁੱਤ।
ਉੱਥੇ ਚੱਲੇ ਆ। ਹਾਂਜੀ,
ਸੀਗੀ ਜਾਣਾ ਗਾ, ਮੈਂ ਕਿਹਾ ਚੱਲ ਚੱਲਦਾ।
ਆ ਛੱਡ ਦੇ ਮੰਮੀ, ਮੈਂ ਆਪੇ ਧੋ ਲੂੰਗੀ ਮੋਟੇ ਕੱਪੜੇ, ਤੂੰ ਕਾਹਤੋਂ ਪੰਗੇ ਲਈ ਜਾਨੀ ਆ?
ਓਹੋ, ਚੱਲ ਕੋਈ ਨਾ, ਇਹ ਕਿਹੜਾ ਮੈਲੇ ਆ, ਪਾਣੀ ਵਿੱਚ ਦੀ ਕੱਢਣੇ ਆ।
ਉਹ ਨਹੀਂ ਮੰਮੀ, ਫਿਰ ਵੀ ਤੇਰੀਆਂ ਬਾਹਾਂ ਦੁਖਣ ਲੱਗ ਜਾਣ, ਮੁੜ ਕੇ ਰਾਤ ਨੂੰ ਕਹੇਂਗੀ ਬਾਹਾਂ ਦੁਖਦੀਆਂ, ਲੱਤਾਂ ਦੁਖਦੀਆਂ ਨੇ।
ਕੁਛ ਨਹੀਂ ਹੁੰਦਾ, ਆ ਥੋੜੇ ਜਿਹੇ ਤਾਂ ਕੱਢਤੇ, ਬਸ ਆ ਥੋੜੇ ਜਿਹੇ ਰਹਿ ਗਏ।
ਫਿਰ ਤੂੰ ਐਂ ਕਰ, ਛੱਡ, ਜਿਹੜੇ ਹੋ ਗਏ ਹੋ ਗਏ, ਬਾਕੀ ਮੈਂ ਆ ਕੇ ਧੋ ਲੈਣੀ ਆ।
ਕੋਈ ਨਾ।
ਅਸੀਂ ਤੈਨੂੰ 2 ਘੰਟੇ ਰੁਕਾਂਗੇ ਉੱਥੇ ਅਸੀਂ।
ਚੱਲ ਕੋਈ ਨਾ, ਤੇ ਐਂ ਕਰ ਪੁੱਤ, ਤੇ ਉਹ ਸੂਟ ਨਹੀਂ ਪਿਆ ਸੀ ਜਿਹੜਾ?
ਹਾਂ, ਨਹੀਂ ਕਰਾਂਗੇ ਮਾਂ।
ਹਾਂ, ਉਹ ਚੱਕ ਲੈ, ਰੱਖਤਾ ਮੈਂ ਗੱਡੀ 'ਚ।
ਰੱਖ ਲੈ?
ਹਾਂ, ਰੱਖ ਲਿਆ।
ਚੱਲ ਚੰਗਾ ਤੇ
ਡੱਬੇ ਜਾਂਦੇ ਲੈ ਜਾਂਗੇ ਮਾਂ। ਮੈਨੂੰ ਐਂ ਦੱਸ, ਹੁਣ ਗੁਲਾਬ ਜਾਮਣਾ ਲੈ ਕੇ ਇੱਕ ਬਰਫੀ।
ਡੱਬੇ ਜਾਂਦੇ, ਹਾਂ।
ਐਂ ਕਰੀ ਪੁੱਤ, ਇੱਕ ਤਾਂ ਬਰਫੀ ਦਾ ਡੱਬਾ ਲੈ ਜੀ ਤੇ ਇੱਕ ਗੁਲਾਬ ਜਾਮਣਾ ਲੈ ਜੀ ਵਧੀਆ ਜੀ ਆ।
ਹਾਂ। ਹਾਂ।
ਹਾਂ, ਤੇ ਹੋਰ ਖੁਸ਼ ਹੋ ਜੂਗੀ।
ਐਂ ਕਰੀ, ਦੋ ਡੱਬੇ ਲੈ ਜੀ ਅੱਡੋ ਅੱਡ। ਹਾਂ, ਤੇ ਹੋਰ।
ਮੈਂ ਦੱਸਿਆ ਨੀ ਉਹਨੂੰ ਕਿਸੇ ਆਉਣੀ, ਸਰਪ੍ਰਾਈਜ਼ ਹੀ ਦੇਵਾਂ ਜਾ ਕੇ।
ਅੱਛਾ, ਚੱਲ ਵਧੀਆ, ਚੱਲ ਹੁਣ ਤਾਂ ਚਾਅ ਚੜ ਜੂਗਾ ਸੱਚੀ ਗੱਡੀ ਦੇਖ ਕੇ।
ਹਾਂ, ਖੁਸ਼। ਤੇ ਹੋਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਕਹਿੰਦੇ ਹਜੇ ਵੀ ਅੱਜ ਐਂ ਕਹਿੰਦੇ ਸੀ, ਕਹਿੰਦੇ ਜਾਂਦੇ ਨੀ, ਮੈਂ ਤਾਂ ਯਾਰ ਦੋਸਤਾਂ ਨਾਲ ਚੱਲਿਆ।
ਹਾਂ,
ਮੈਂ ਆਖਿਆ ਲੈ ਕੁੜੀ ਕੋਲ ਚੱਲ ਕੇ ਉਹਨੇ ਲਾਂਭਾ ਦਿੰਦੀ ਸੀ, ਮੈਂ ਕਿਹਾ।
ਹੋਰ ਪੁੱਤ ਕੋਈ ਨਾ, ਯਾਰ ਦੋਸਤ ਤਾਂ ਇੱਥੇ ਹੀ ਹੈ ਤੇਰੇ, ਫੇਰ ਜਾਏ ਹੈ।
ਹੋਰ ਇਹੀ ਗੱਲ ਮੈਂ ਕਹੀ ਸੀ ਇਹਨਾਂ ਨੂੰ।
ਤੇ ਚੱਲ ਹੁਣ ਵਗ ਜਾਓ ਫਿਰ, ਕਵੇਲਾ ਹੋ ਜਾਊਗਾ।
ਤੂੰ ਛੱਡ ਦੋ ਨਾ ਸਾਫ, ਕਿੰਨੇ ਕੁ ਸਾਫ ਕਰੋਗੇ, ਸਾਰਾ ਦਿਨ ਇੱਥੇ ਹੀ ਲੱਗੇ ਰਹਿੰਦੇ ਜਿੱਦੇ ਦੀ
ਹਾਂ,
ਬਸ
ਲਿਆਂਦੀ ਆ।
ਚੱਲ ਕੋਈ ਨਾ ਪੁੱਤ,
ਚੱਲਦਾ ਸਾਹਿਬ, ਇਹੀ ਟਾਇਰ ਹੀ ਦੱਸਣਗੇ ਵੀ ਆ ਜਾਂਦੀ ਆ ਥਾਰ।
ਗੱਲ ਸਹੀ ਹੈ ਫਿਰ।
ਆਹੋ।
ਹਾਂ
ਇਹ ਟਾਇਰ ਸੜਕ ਤੇ ਨਹੀਂ ਚੱਲਦੇ, ਲੋਕਾਂ ਦੀ ਹਿੱਕ ਤੇ ਚੱਲਦੇ ਆ।
ਹਾਂ,
ਅੱਛਾ,
ਹਾਂ।
ਦੇਖ ਲੈ ਇਹ ਜੇ ਤਾਂ।
ਚਲ ਐਂ ਕਰੋ, ਹੋਰ ਐਂ ਵੇਖ, ਜਾਓ ਬੂਟ ਪਾ ਕੇ ਆਓ, ਜਾਓ।
ਹਾਂ, ਚੱਲ ਕੋਈ ਨਾ, ਚੰਗਾ ਵਗ ਜਾਓ ਫਿਰ। ਇੱਕ ਤਾਂ ਹਾਂ,
ਚੱਲ ਜਾ।
ਆਹੋ।
ਇੱਕ ਤਾਂ ਨਾ ਇਹ ਕਾਲਾ ਰੰਗ ਹੈ, ਰੇਤਾ ਜਿਹਾ ਉਹੀ ਉੱਤੇ ਚਮਕਣ ਲੱਗ ਜਾਂਦਾ, ਫਿਰ ਇੱਕ ਤੈਨੂੰ ਪਤਾ ਹੀ ਹੈ ਇਹਦੀ ਆਦਤ।
ਮਸਾਂ ਮਨਾਇਆ ਤੇ ਐਂ ਕਹਿੰਦਾ ਹੁੰਦਾ ਨਾ, ਮੈਂ ਤਾਂ ਜਾਂਦਾ ਨੀ, ਕਹਿੰਦਾ ਜਿੱਦੇ ਵਿਹਲਾ ਹੋਇਆ ਉੱਦੇ ਜਾ ਕੇ ਆਉਂਗਾ।
ਹੂੰ, ਕੀ ਕਹਿੰਦਾ ਸੀ? ਅੱਛਾ,
ਕਹਿੰਦਾ ਉਹ ਰਾਤ ਲਾਉਣ ਨੂੰ ਕਹਿੰਦੀ ਸੀ ਕੁੜੀ ਜਿੱਦੇ ਆਏ, ਕਹਿੰਦਾ ਰਾਤ ਰੂਤ ਨਹੀਂ ਲਾਉਂਦੇ, ਮੁੜ ਆਵਾਂਗੇ।
ਹਾਂ,
ਮੈਂ ਕਿਹਾ ਚੱਲ ਇੱਕ ਵਾਰ ਵਗ ਹੀ ਜਾਵੇ, ਰਾਤ ਤਾਂ ਫੇਰ ਕਿਸ ਦਿਨ ਲਾ ਆਵਾਂਗੇ।
ਚੱਲ ਕੇਰਾ ਵਗ ਜਾਓ, ਰਾਤ ਨਾ ਲਾਇਓ, ਕੇਰਾ ਵਗ ਤਾਂ ਜਾਓ ਨਾ, ਨਾਲੇ ਉੱਥੇ ਪਤਾ ਲੱਗ ਜੂ ਕਿਵੇਂ ਗੱਲ ਕਰਦਾ ਉਹਦੇ ਨਾਲ।
ਤੇ ਹੋਰ ਹੁਣ ਤਾਂ ਮੈਂ ਸਮਝਾਇਆ, ਮੈਂ ਕਿਹਾ ਤੂੰ ਕੁੜੀ ਨਾਲ ਵਧੀਆ ਰਹੀ, ਮੈਂ ਕਿਹਾ ਚੱਲ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ ਨਾ, ਵੀ ਚੱਲੂਗਾ।
ਹਾਂ ਹਾਂ, ਹੋਰ ਕੀ ਹੈ, ਚੱਲ ਕੋਈ ਨਾ। ਹਾਂ, ਉਹ ਵੀ ਜਵਾਕੜੀ ਉਹ ਕਰਦੀ ਆ।
ਚੱਲ ਕੋਈ ਨੀ, ਦੇਖਦੀ ਮੈਂ ਤਾਂ ਬੂਟ ਲੱਭਣ ਕੇ ਨਾ ਲੱਭਣ ਉਹਨੂੰ।
ਹਾਂ, ਚੱਲ ਚੰਗਾ, ਕੋਈ ਨਾ, ਵਗ ਜਾਓ ਤੁਸੀਂ। ਚੱਲ ਆ ਤਾਂ ਵਧੀਆ ਹੋਇਆ, ਸ਼ੁਕਰ ਆ ਪ੍ਰਮਾਤਮਾ ਮੰਨ ਤਾਂ ਗਿਆ ਵੀ ਚੱਲ ਮੈਂ ਕੁੜੀ ਕੋਲੇ ਜਾਣਾ, ਚੱਲ ਮਿਲ ਆਉਣਗੇ ਜਾ ਕੇ। ਕੱਪੜੇ ਜਿਹੇ ਸੁਕਾ ਦਾਂ ਮੈਂ।
ਲੈ ਹਰਮਨ ਨੂੰ ਫੋਨ ਕਰਾਂ। ਪਤਾ ਨਹੀਂ ਇੱਕ ਤਾਂ ਨੇ ਫੋਨ ਹੀ ਨੀ ਚੱਕੀ ਜਾਂਦਾ, ਕਿੰਨੇ ਫੋਨ ਕਰਤੇ, ਤਿੰਨ ਚਾਰ ਫੋਨ ਕਰਤੇ, ਫੋਨ ਬੀਜੀ ਬੀਜੀ ਆਈ ਜਾਂਦਾ। ਐਂ ਕਿ ਵਿੱਚ ਫੋਨ ਆਉਂਦੇ ਦਾ ਪਤਾ ਨਹੀਂ ਲੱਗਦਾ। ਖਰਚਾ ਦੁਬਾਰਾ ਕਰਦੀ। ਚੱਕ ਲਾ ਹਰਮਨ, ਕੋਈ ਜ਼ਰੂਰੀ ਕੰਮ ਵੀ ਹੁੰਦਾ ਨਾ। ਇਹੋ ਜਿਹਾ ਬੰਦਾ ਨਹੀਂ ਵੇਖਿਆ ਮੈਂ ਕਿਤੇ ਵੀ। ਇਹ ਕਿਹੜਾ ਚੱਕਦਾ ਫੋਨ, ਪਤਾ ਨਹੀਂ ਕਿੱਥੇ ਬੈਠਾ ਬੀਜੀ ਕਰੀ ਫੋਨ, ਨਾ ਕੁਛ ਦੱਸੇ ਨਾ ਕਰੇ। ਵੀ ਇੱਕ ਵਾਰ ਬੰਦਾ ਫੋਨ ਤਾਂ ਚੱਕ ਲੇ, ਮਸਾਂ ਟਾਈਮ ਕੱਢ ਕੇ ਫੋਨ ਕਰਦੀ ਹੁੰਨੀ ਆ। ਇਹਨਾਂ ਨਾਲ ਤਾਂ ਮੈਂ ਕਾਲਜ ਜਾ ਕੇ ਗੱਲ ਕਰਦੀ ਆ, ਇਹਨੂੰ ਮੈਂ ਫੇਰ ਦੱਸਦੀ ਆ ਵੀ ਤੇਰੀ ਕੀ ਪ੍ਰੋਬਲਮ ਹੈ, ਜੇ ਕੋਈ ਪ੍ਰੋਬਲਮ ਹੈ ਤਾਂ ਮੈਨੂੰ ਦੱਸ। ਮੈਂ ਨਾ ਚੱਕਣ ਵਾਲੀ ਫੋਨ ਵਾਲੀ ਕੀ ਗੱਲ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਫੋਨ ਦਾ ਕਿ ਜਮੇ ਹੀ ਨਹੀਂ ਪਤਾ ਲੱਗਦਾ। ਨਾਲੇ ਉਹਨੂੰ ਪਤਾ ਹੈ ਵੀ ਮੈਨੂੰ ਘਰੇ ਟਾਈਮ ਨਹੀਂ ਲੱਗਦਾ ਫੋਨ ਕਰਨ ਦਾ, ਮੈਂ ਫੇਰ ਵੀ ਫੋਨ ਕਰਦੀ ਆ ਇੰਨਾ ਰਿਸਕ ਲੈ ਕੇ। ਹੁਣ ਤਾਂ ਕੁਛ ਸਮਝ ਹੀ ਨਹੀਂ।
ਕਾਲਜ ਪਹਿਲਾਂ ਉਹਨਾਂ ਨਾਲ ਜਾ ਕੇ ਗੱਲ ਕਰੂੰ, ਕਾਲਜ ਤਾਂ ਮੈਂ ਬਾਅਦ ਚ ਹੀ ਜਾਊਂ। ਖੜ ਜਾ। ਹੁਣ ਦਾਦੀ ਨਾਲ ਵੀ ਮੱਥਾ ਮਾਰਨਾ ਪਊਗਾ, ਸਿਆਪਾ।
ਹੁਣ ਕਿੱਧਰ ਜਾਨੀ ਹੈ ਭਾਈ?
ਹਾਂਜੀ ਬੇਬੇ।
ਹਾਂ, ਕਿੱਥੇ ਚੱਲੀ?
ਕਾਲਜ ਜਾਨੀ ਆ ਬੇਬੇ।
ਕਾਲਜ ਕੂਲਜ ਕਿਤੇ ਨਹੀਂ ਜਾਣਾਗਾ ਭਾਈ, ਚੁੱਪ ਕਰਕੇ ਘਰੇ ਬਹਿ ਜਾ।
ਕਿਉਂ, ਕੀ
ਤੇ ਨਾਲੇ ਰੋਟੀ ਪਾਣੀ ਕੌਣ ਦੇਊਗਾ ਮੈਨੂੰ? ਤੂੰ ਤਾਂ ਸਾਰਾ ਛੱਡ ਕੇ ਬਾਗੀ ਮੌਜ ਨਾ।
ਬੇਬੇ ਕੋਈ ਨਾ, ਜਿਹੜਾ ਕੰਮ ਰਹਿ ਗਿਆ ਨਾ ਮੈਂ ਆ ਕੇ ਆਪੇ ਕਰ ਲੂੰਗੀ, ਤੁਸੀਂ ਕੁਛ ਨਾ ਕਰਿਓ। ਨਾ ਰਹੀ ਰੋਟੀ ਪਾਣੀ ਦੀ ਗੱਲ, ਰੋਟੀ ਪਾਣੀ ਕਿਹੜਾ ਤੁਹਾਨੂੰ ਮੇਰੇ ਹੱਥ ਦਾ ਪਸੰਦ ਹੈ? ਜੇ ਬਣਾ ਕੇ ਦਿੰਨੀ ਆ ਤਾਂ ਤੁਸੀਂ ਕਹਿਣਾ ਇਹਦੇ ਵਿੱਚ ਆਹ ਘੱਟ ਹੈ, ਕਦੇ ਕਹਿਣਾ ਜ਼ਿਆਦਾ ਹੈ। ਫਿਰ ਐਂ ਕਰਿਓ, ਜਿਹੋ ਜਿਹਾ ਤੁਸੀਂ ਖਾਂਦੇ ਹੋ ਉਹ ਜਿਹਾ ਆਪ ਹੀ ਬਣਾ ਕੇ ਖਾ ਲਿਓ।
ਨਾਲੇ ਮੈਂ ਤੈਨੂੰ ਐ ਦੱਸਦੀ ਆ, ਤੇਰੀ ਮਾਂ ਨੀ ਮੇਰੇ ਮੂਹਰੇ ਬੋਲੀ ਤੇ ਤੂੰ ਮੇਰੇ ਮੂਹਰੇ ਚਬਰ ਚਬਰ ਬੋਲੀ ਜਾਨੀ ਹੈਗੀ।
ਮੈਂ ਤਾਂ ਤੁਹਾਡੀ ਗੱਲ ਦਾ ਜਵਾਬ ਦਿੱਤਾ ਹੈ, ਜੇ ਮੈਂ ਨਾ ਬੋਲੂੰ ਫਿਰ ਤੁਸੀਂ ਕਹਿਣਾ ਚੁੱਪ ਕਰਕੇ ਖੜੀ ਆ।
ਨਾ ਜਵਾਬ ਤਾਂ ਤੇਰੀ ਮਾਂ ਵੀ ਨਹੀਂ ਦਿੰਦੀ ਮੇਰੇ ਮੂਹਰੇ ਤੇ ਤੂੰ ਕਿਵੇਂ ਲੂਤ ਲੂਤ ਕਰੀ ਜਾਨੀ ਹੈਗੀ ਅੱਗੇ ਮੇਰੇ, ਹੈਂ?
ਚੱਲ ਬੇਬੇ, ਮੈਂ ਤਾਂ ਕਾਲਜ ਜਾਂਦੀ, ਮੇਰਾ ਟਾਈਮ ਹੋ ਗਿਆ।
ਮੈਂ ਕਾਲਜ ਨਹੀਂ ਜਾਣ ਦਿੰਦੀ ਜਿੰਨਾ ਚਿਰ ਮੁੰਡਾ ਨਹੀਂ ਆਉਂਦਾਗਾ। ਮੁੰਡੇ ਦੇ ਨਾਲ ਜਾਈ, ਮੁੰਡਾ ਛੱਡ ਕੇ ਆਊਗਾ ਤੈਨੂੰ। ਕੱਲੀ ਮੂੰਹ ਚੱਕ ਲੈਨੀ ਆ ਮੌਜ ਨਾਲ।
ਮੇਰੀ ਜੱਸ ਨਾਲ ਗੱਲ ਹੋ ਗਈ, ਉਹਨੂੰ ਟਾਈਮ ਲੱਗੂਗਾ, ਉਹ ਕਹਿੰਦਾ ਤੂੰ ਵਗ ਜਾ ਆਟੋ ਤੇ, ਤਾਂ ਕਰਕੇ ਮੈਂ ਜਾਂਦੀ।
ਜੱਸ ਨਾਲ ਤੇਰੀ ਜਮਾ ਗੱਲ ਨਹੀਂ ਹੋਊਗੀ, ਤੂੰ ਮਾਰਦੀ ਆਂ ਗੱਪ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਭਾਈ। ਤੇ ਚੁੱਪ ਕਰਕੇ ਉੱਥੇ ਅੰਦਰ ਚੱਲ ਤੇ ਮੁੰਡੇ ਨੂੰ ਆਉਣ ਦੇ, ਮੁੰਡਾ ਛੱਡ ਕੇ ਆਊਗਾ ਤੈਨੂੰ। ਕੱਲੀ ਤੁਰੀ ਫਿਰਦੀ ਆਂ ਤੂੰ ਤਾਂ ਡੌਰ
ਬੇਬੇ, ਮੁੰਡਾ ਤਾਂ ਆਊਗਾ ਆਥਣੇ, ਹੁਣ ਆਥਣ ਤੱਕ ਬੈਠੀ ਰਵਾਂ?
ਮੈਂ ਨਹੀਂ ਜਾਣ ਦਿੰਦੀ ਕਿ ਭਾਈ, ਮੈਂ ਘਰੇ ਬੈਠੀ ਹੈਗੀ। ਹਾਂ, ਕੱਲੀ ਨੂੰ ਮੈਨੂੰ ਛੱਡ ਕੇ ਮੌਜ ਨਾਲ ਤੁਰੀ ਜਾਨੀ ਆ ਤੂੰ।
ਬੇਬੇ, ਮੇਰੇ ਛੁੱਟੀਆਂ ਪਹਿਲੇ ਬਥੇਰੀਆਂ ਵੱਜ ਗਈਆਂ ਕਾਲਜ ਚੋਂ।
ਕੋਈ ਨਹੀਂ, ਵੱਜੀ ਜਾਣ ਦੇ ਤੇਰੀਆਂ ਛੁੱਟੀਆਂ, ਨਹੀਂ ਤੂੰ ਹੁਣ ਮੈਡਮ ਲੱਗਦੀ ਗੀ।
ਨਾ ਜੇ ਨਹੀਂ ਲੱਗਦੀ ਫਿਰ ਪਹਿਲੇ ਹੀ ਸੋਚਣਾ ਸੀ ਤੁਸੀਂ ਪੜਾਉਣ ਤੋਂ ਪਹਿਲਾਂ, ਜਦੋਂ ਗੱਲ ਕਰਦੇ ਸੀ ਹਾਂ ਵੀ ਪੜਾਉਣਾ, ਨਾ ਕਰਵਾਉਂਦੇ ਐਡਮਿਸ਼ਨ, ਫਿਰ ਕਿਉਂ ਕਰਵਾਇਆ? ਕਾਹਤੋਂ ਫੀਸਾਂ ਭਰੀ ਜਾਂਦੇ ਹੋ?
ਸਾਨੂੰ ਤਾਂ ਪਤਾ ਨਹੀਂ ਸੀਗਾ ਤੇਰਾ ਵੀ ਇਹੋ ਜਿਹੇ ਤੇਰੇ ਚੱਲਣ ਚੱਲੇ ਆ, ਮੈਂ ਮੁੰਡੇ ਨੂੰ ਉਹਦੀ ਰੋਕ ਦਿੰਦੀ। ਹੁਣ ਮੈਂ ਭਾਈ ਵੇਖ ਲਈ ਤੂੰ ਆ ਫੋਨ ਫਾਨ ਜੇ ਕਰਦੀ, ਮੈਂ ਤੈਨੂੰ ਬਾਹਰ ਨਹੀਂ ਜਾਣ ਦਿੰਦੀ ਕਿ ਮੈਨੂੰ ਲੱਗ ਗਿਆ ਪਤਾ।
ਨਾ ਕੀ ਪਤਾ ਲੱਗ, ਕੀ ਚੱਲਣ ਚਾਲ ਨੇ ਮੇਰੇ? ਜੇ ਨਾ ਫੋਨ ਤੇ ਗੱਲਾਂ ਕਰੀ, ਇਹਦਾ ਮਤਲਬ ਕਿ ਮੇਰੇ ਗਲਤ ਹੋ ਗਈ ਮੈਂ?
ਮੈਨੂੰ ਤਾਂ ਗਲਤੀ ਲੱਗਦੀ ਹੈ ਭਾਈ, ਮੈਂ ਨਹੀਂ ਜਾਣ ਦਿੰਦੀ ਜਿੰਨਾ ਚਿਰ ਮੁੰਡਾ ਨਹੀਂ ਘਰੋਂ ਆਉਂਦਾ, ਤੇ ਚੁੱਪ ਕਰਕੇ ਤੇ ਘਰੇ ਬੈਠ ਜਾ ਤੂੰ।
ਬੇਬੇ, ਮੇਰੀ ਗੱਲ ਹੋ ਗਈ, ਜੱਸ ਜਦੋਂ ਮੈਨੂੰ ਰੋਕਦਾ ਨਹੀਂ ਫਿਰ ਤੁਸੀਂ ਕੌਣ ਹੋਣੇ ਮੈਨੂੰ ਰੋਕਣ ਵਾਲੇ?
ਜੱਸ ਤਾਂ ਨਿਆਣਾ ਗਾ, ਉਹਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ, ਮੈਨੂੰ ਪਤਾਗਾ। ਆਉਣ ਦੇ ਅੱਜ ਮੁੰਡੇ ਨੂੰ ਵੀ, ਮੈਂ ਮੁੰਡੇ ਨੂੰ ਦੱਸਦੀ ਹੈਗੀ।
ਕੀ ਦੱਸੋਗੇ?
ਵੀ ਭਾਈ ਕੱਲੀ ਜਾਂਦੀ ਹੈ ਤੇ ਉਹਨੂੰ ਛੱਡ ਕੇ ਕਾਹਤੋਂ ਨਹੀਂ ਆਉਂਦਾਗਾ?
ਇਹ ਗੱਲ ਤਾਂ ਉਹਨੂੰ ਵੀ ਪਤਾ ਮੈਂ ਜਾਨੀ ਆ।
ਜਾਨੀ ਆ ਪਤਾ, ਤੂੰ ਨਾਲੇ ਮੇਰੇ ਮੂਹਰੇ ਨਾ ਬੋਲ, ਤੂੰ ਮੈਥੋਂ ਹੋਰ ਨਾ ਜੁੰਡੇ ਚ ਖਾ ਲਈ ਕਿਤੇ ਲਪੜਾ।
ਇਹ ਤਾਂ ਵਹਿਮ ਹੈ ਬੇਬੇ ਫਿਰ ਤੁਹਾਡਾ, ਜੇ ਫਿਰ ਨਾ ਤੁਸੀਂ ਕਹਿੰਦੇ ਹੋ ਵੀ ਮੇਰੇ ਅੱਗੇ ਬੋਲਦੇ, ਬੁਲਾਉਂਦੇ ਹੋ ਤਾਂ ਬੋਲਦੀ ਆ।
ਹਾਂ, ਜਿਹੜੀ ਤੂੰ ਬੋਲਦੀ ਨਾ, ਇਹ ਤਾਂ ਮੈਨੂੰ ਖਿੱਚ ਚੜਦੀ ਜਦੋਂ ਮੂਹਰੇ ਬੋਲਦੀ ਹੈਗੀ।
ਜੇ ਤੁਸੀਂ ਸਹੀ ਰਹੋਗੇ, ਪਿਆਰ ਨਾਲ ਬੋਲੋਗੇ ਤਾਂ ਹੀ ਮੈਂ ਬੋਲੂੰਗੀ, ਜਿਵੇਂ ਤੁਸੀਂ ਚੱਲੋਗੇ ਮੇਰੇ ਨਾਲ ਮੈਂ ਵੀ ਉਵੇਂ ਹੀ ਚੱਲੂੰਗੀ ਫਿਰ।
ਆਏ ਕਿਵੇਂ ਚੱਲੇਂਗੀ ਤੂੰ? ਉਹ ਮੈਂ ਚੱਲੇਂਗੀ, ਆਏ ਤਾਂ ਮੈਂ ਤੈਨੂੰ ਕਿਤੇ ਹੁਣੇ ਨਾ ਬਾਹਰ ਟੱਪਣ ਦੇ ਦਿਆਂ।
ਬੇਬੇ, ਆਏ ਨਾ ਸਵੇਰੇ ਸਵੇਰੇ ਦਿਮਾਗ ਖਰਾਬ ਨਾ ਕਰ, ਮੈਂ ਪਹਿਲੇ ਲੇਟ ਹੋ ਗਈ, ਮੈਂ ਜਾਨੀ ਆ।
ਲੇਟ ਹੋ ਗਈ ਤੂੰ, ਮੁੜ ਪਾ ਪੁੱਠੀ ਮਖਾ, ਉਰੇ ਆ ਇੱਧਰ। ਕੁੜੇ ਇੱਧਰ ਮੁੜਦੀ ਨਹੀਂ ਤੂੰ।
ਮੈਂ ਨਹੀਂ ਮੁੜਦੀ।
ਲੈ ਦੇਖ ਲਾ, ਇਹਨਾਂ ਨੇ ਕਹੇ ਜੀ ਭਾਲੀ ਆ, ਛੱਡ ਕੇ ਉਹਨੂੰ ਨਾ ਐ ਤੁਰੀ ਫਿਰਦੀ ਹੈਗੀ। ਲੈ ਉੱਥੇ ਬਾਗੀ ਕਹਿੰਦੀ ਕਿ ਮੇਰਾ ਗਾ ਭਰਾ ਢਿੱਲਾ, ਭਰਾ ਨੂੰ ਇੱਥੇ ਚੱਟ ਲਈ ਜਦੋਂ ਕਿਸੇ ਨਾਲ ਟੱਪ ਗਈ ਇਹ। ਲੈ ਮੈਨੂੰ ਕਲਪਨਾ ਖੜੀ ਕਰ ਗਈ, ਉਹ ਮੁੰਡਾ ਵੀ ਹੈ ਨਹੀਂਗਾ। ਲੈ ਹੋਊ ਟੱਪ ਗਈ। ਵਾਹਿਗੁਰੂ, ਇਹਦਾ ਕੀ ਬਣੂਗਾ ਇਹਦਾ।
ਦਾਦੀ, ਕੀ ਹੋ ਗਿਆ? ਸਿਰ ਚਾਵੜੀ ਬੈਠੀ ਆ।
ਉਹ ਬੈਠੀ ਸੀਗੀ ਭਾਈ।
ਨਾਲੇ ਹਰਪ੍ਰੀਤ ਕਿੱਥੇ ਆ?
ਹਰਪ੍ਰੀਤ ਤਾਂ ਭਾਈ ਕਾਲਜ ਬਾਗੀ।
ਕਾਲਜ ਬਾਗੀ?
ਹਾਂ।
ਹਲੇ ਤਾਂ ਉਹਦਾ ਟਾਈਮ ਹੀ ਨਹੀਂ ਹੋਇਆ ਸੀ ਕਾਲਜ ਦਾ।
ਭਾਈ ਮੈਨੂੰ ਤਾਂ ਪਤਾ ਨਹੀਂ ਵੀ ਟਾਈਮ ਉਹਦਾ ਹੋਇਆ ਸੀ ਕਿ ਨਹੀਂ ਹੋਇਆ ਸੀ। ਮੈਂ ਤਾਂ ਉੱਥੇ ਬਾਹਰੇ ਪਈ ਸੀਗੀ ਤੇ ਸੜਕ ਦੇ ਨੇ ਮੇਰੇ ਕੋਲ ਦੀ ਜਦੋਂ ਲੰਘਣ ਲੱਗੀ, ਮੈਂ ਬੁਲਾ ਲਈ। ਮੈਂ ਕਿਹਾ ਭਾਈ ਹਰਪ੍ਰੀਤ, ਮੈਂ ਕਿਹਾ ਮੁੰਡਾ ਛੱਡਿਆ ਹੋਊਗਾ ਤੈਨੂੰ, ਤੂੰ ਪੁੱਠੀ ਮੁੜਿਆ।
ਮੈਂ ਕਿਹਾ ਵੀ ਸੀ ਹਰਪ੍ਰੀਤ ਨੂੰ ਵੀ ਮੈਂ ਛੱਡ ਕੇ ਆਉਂਗਾ।
ਤੇ ਉਹ ਤਾਂ ਉਹ ਪੁੱਛਦੀ ਨਹੀਂ, ਦੱਸਦੀ ਨਹੀਂ ਕਿ ਭਾਈ ਮੈਂ ਤੈਨੂੰ ਉਹਦੇ ਵੀ ਤੈਨੂੰ ਮੈਂ ਕਹੀ ਜਾਨੀ ਆ, ਇਹ ਨਾ ਤੁਸੀਂ ਥੋੜੀ ਜਿਹੀ ਚਮੜਾ ਲਈ, ਹੱਥਾਂ ਚੋਂ ਕੱਢ ਲਈ ਪੁੱਤ, ਤੂੰ ਹੱਥਾਂ ਚੋਂ ਕੱਢ ਲਈ ਇਹ।
ਹੁਣ ਫਿਰ ਇਹ ਬਿਨਾਂ ਪੁੱਛੇ ਮੈਥੋਂ ਕਾਲਜ ਚਲੀ ਗਈ?
ਹਾਂ, ਬਿਨਾਂ ਪੁੱਛੇ ਚਲੀ ਗਈ।
ਚੱਲ ਕੋਈ ਨਾ ਦਾਦੀ, ਮੈਂ ਕਰਦਾ ਗੱਲ, ਉਹਨੂੰ ਫੋਨ ਲਾ ਕੇ ਦੇਖਦਾ।
ਗੱਲ ਕੀ ਕਰ ਦਾਂਗਾ ਪੁੱਤ, ਤੂੰ ਉਹਨੂੰ ਸਮਝਾ ਮਾੜੀ ਮੋਟੀ, ਤੂੰ ਉਹਦੀ ਬਿੜਕ ਰੱਖ। ਜੇ ਤੂੰ ਉਹ ਆਈ ਰੱਖੀ ਨਾ ਪਿੱਸਰ ਪੌੜੇ, ਉਹ ਤਾਂ ਜਮਾ ਟੱਪ ਜੂਗੀ ਕਿਸੇ ਨਾਲ। ਮੈਨੂੰ ਜਿਹੜੀ ਗੱਲ ਦਾ ਸ਼ੱਕ ਹੈਗਾ ਨਾ ਹੈਗਾਗਾ। ਤੂੰ ਸਿਆਣਾ ਬਣ ਜਾ, ਸਿਆਣਾ ਬਣ ਜਾ ਤੂੰ। ਕਿਉਂ ਤੂੰ ਕਮਲਪਣੇ 'ਚ ਫਿਰਦਾਗਾ?
ਫਿਰ ਹੁਣ ਮੈਂ ਕਰਾਂ ਕੀ ਦਾਦੀ, ਮੈਨੂੰ ਤੂੰ ਦੱਸ ਦੇ ਲੈ।
ਮੈਂ ਤੈਨੂੰ ਆਈ ਐ ਨਹੀਂ ਵੀ ਤੂੰ ਉਹਦਾ ਮੰਗਰਾ ਕਰ, ਮੰਗਰਾ ਕਰੇ ਤਾਂ ਤੈਨੂੰ ਪਤਾ ਲੱਗੂ ਵੀ ਉਹ ਕਿੱਥੇ ਖੜਦੀ ਬੈਂਦੀ ਆ।
ਨਹੀਂ, ਲੋਕ ਕੀ ਕਹਿਣਗੇ ਵੀ ਆਪਦੇ ਘਰ ਵਾਲੀ ਦਾ ਪਿੱਛਾ ਕਰਦਾ ਇਹ।
ਪਿੱਛਾ ਤੈਨੂੰ ਕਰਨਾ ਪਊਗਾ, ਤੈਨੂੰ ਮੇਰੇ ਆਖੇ ਲੱਗ ਕੇ ਕਰਨਾ ਪਊ। ਤੂੰ ਉਹਦਾ ਫੋਨ ਲਾ, ਫੋਨ ਲਾ ਕੇ ਉਹਨੂੰ ਵੇਖ, ਪੁੱਛ ਉਹਨੂੰ ਵੀ ਅੱਜ ਤੂੰ ਪਹਿਲਾਂ ਹੀ ਵਗ ਗਈ ਭਾਈ, ਕੀ ਗੱਲ ਆਖਾ? ਬੇਬੇ ਨੂੰ ਤੂੰ ਨਾ ਰੋਟੀ ਨਾ ਪਾਣੀ ਕੁਛ ਵੀ ਨਹੀਂ ਕਰਕੇ ਗਈ ਗੀ।
ਕੁਛ ਨਹੀਂ ਕਰਿਆ ਰੋਟੀ ਪਾਣੀ?
ਕੁਛ ਨਹੀਂ ਕਰਕੇ ਗਈ ਗੀ, ਆਈ ਭੱਜ ਗਈ। ਉਹ ਤਾਂ ਤੜਕੇ ਦੀ ਅੰਦਰ ਬਣੀ ਸੀ ਬੜੀ ਸੀ, ਫੋਨ ਕਰੀ ਜਾਂਦੀ ਆ, ਨਾਲੇ ਤਿਆਰ ਹੋਈ ਜਾਂਦੀ ਆ, ਨਾ ਫੋਨ ਤੇ ਗੱਲਾਂ ਕਰੀ ਜਾਂਦੀ ਆ। ਮੈਂ ਦੋ ਵਾਰ ਵੇਖ ਵੇਖ ਮੁੜ ਗਈ ਉਹਨੂੰ।
ਇਹ ਤਾਂ ਗਲਤ ਗੱਲ ਹੈ ਫਿਰ। ਮੈਂ ਕਰਦਾ ਦਾਦੀ, ਮੈਂ ਕਰਦਾ ਗੱਲ, ਫੋਨ ਕਰਕੇ ਦੇਖਦਾ ਉਹਨੂੰ ਕਿੱਥੇ ਆ।
ਗਲਤ ਤਾਂ ਹੈਗੀ ਆ। ਹਾਂ, ਤੂੰ ਉਹਨੂੰ ਫੋਨ ਕਰਕੇ ਵੇਖ ਕਿੱਥੇ ਹੈਗੀ ਹੈਗੀ ਉਹ।
ਦੇਖਦਾ।
ਲੈ ਦੇਖ ਲਾ, ਕਹਿੰਦੀ ਕਿ ਮੈਨੂੰ ਤਾਂ ਆ ਕੇ ਦੇਖੀ ਮੇਰਾ ਟਾਈਮ ਹੋਇਆ ਪਿਆ। ਮੇਰੀ ਇਹ ਕਿ ਫੋਨ ਤੇ ਗੱਲ ਹੋ ਗਈ ਜੱਸ ਨਾਲ, ਤੇ ਜੱਸ ਦੇ ਪ੍ਰੇਸ਼ਤਿਆਂ ਨੂੰ ਨਹੀਂ ਪਤਾਗਾ ਕਿੱਡੀ 12 ਤਾਲੀ ਸਹੇੜੀ ਆ ਬੇ ਰੱਬਾ ਇਹਨਾਂ ਨੇ। ਨਾਲੇ ਉਹ ਮੈਂ ਬਹੂ ਨੂੰ ਆਖਿਆ ਸੀ, ਮੈਂ ਕਿਹਾ ਭਾਈ ਤੁਸੀਂ ਇਹਦਾ ਰਿਸ਼ਤਾ ਨਾ ਲਓ ਕੁੜੀ ਦਾ, ਮੈਂ ਇਹਦੀਆਂ ਗੱਲਾਂ ਬਾਤਾਂ ਦੇਖੀਆਂ ਸੁਣੀਆਂ ਗਾ, ਫੇਰ ਮਾਰੂਗੀ ਉਹ ਪੱਟਾਂ ਤੇ ਹੱਥ ਜਦੋਂ ਕੰਮ ਕੋਈ ਬਾਹਲਾ ਵੱਧ ਗਿਆ। ਜਵਾਕ ਨਰਮਾਗਾ, ਮਗਰ ਮੂਹਰੇ ਵਿਚਾਰਾ ਲੱਗ ਜਾਂਦਾ, ਜਿਵੇਂ ਕਹਿ ਦਿੰਦਾਗਾ ਉਵੇਂ ਹਾਂ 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 ਕਰੀ ਜਾਂਦਾਗਾ। ਜਮਾ ਮੂਹਰੇ ਲਾ ਰੱਖਿਆ ਬਹੂ ਨੇ ਤਾਂ। ਆਪਦੀਆਂ ਕਰੀਆਂ ਪਾਉਣਗੇ ਜਦੋਂ ਕੋਈ ਸੁਣਦਾ ਨਹੀਂ ਮੇਰੀ। ਮੈਂ ਤਾਂ ਬਥੇਰਾ ਬਿਲਕੀ ਜਾਂਦੀ ਆ, ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ। ਮੈਂ ਤਾਂ ਉਦੋਂ ਦੀ ਬਿਲਕਦੀ ਆ ਵੀ ਭਾਈ ਮੈਨੂੰ ਇਹਦੇ ਚੱਲਣ ਚਾਲੇ ਖਰਾਬ ਲੱਗਦੇ ਆ ਕੁੜੀ ਦੇ, ਤੁਸੀਂ ਕਿੱਧਰ ਇਹਦੇ ਨਾਲ ਹੱਥ ਜੋੜ ਲਏ। ਵਾਹਿਗੁਰੂ, ਹੁਣ ਫੋਨ ਕਰਦਾ ਜਵਾਕ, ਕੀ ਪਤਾ ਹੁਣ ਕਿੱਥੇ ਖੜੀ ਬੈਠੀ ਹੋਊਗੀ। ਇੰਨਾ ਚਿਰ ਪਹਿਲਾਂ ਜਾਂਦੇ ਹੁੰਦੇ ਹੈਗੇ।
ਯਾਰ ਹਰਪ੍ਰੀਤ ਫੋਨ ਵੀ ਨਹੀਂ ਚੱਕ ਰਹੀ, ਫੋਨ ਕਾਹਤੋਂ ਨਹੀਂ ਚੱਕ ਰਹੀ ਉਹ? ਹੁਣ ਦਾਦੀ ਨੂੰ ਕੀ ਜਵਾਬ ਦੇਵਾਂ ਵੀ ਫੋਨ ਵੀ ਨਹੀਂ ਚੱਕਦੀ, ਫਿਰ ਤਾਂ ਹੋਰ ਵੀ ਸ਼ੱਕ ਜਾਂਦਾ ਉਹ 'ਤੇ। ਕਰਾਂ ਤਾਂ ਕਰਾਂ ਕੀ, ਇੱਕ ਟਾਈਮ ਤੋਂ ਪਹਿਲਾਂ ਕਾਲਜ ਚਲੀ ਗਈ, ਵੀ ਜੇ ਟਾਈਮ ਤੇ ਜਾਵੇ ਫੇਰ ਵੀ ਆ। ਕਾਲਜ ਤੱਕ ਜਾ ਕੇ ਨਾ ਆਵਾਂ ਉਹਦੇ, ਪਤਾ ਤਾਂ ਲੱਗੇ ਵੀ ਹੈ ਕਿੱਥੇ ਆ ਉਹ, ਵੀ ਕਾਲਜ ਗਈ ਵੀ ਹੈ ਕਿ ਨਹੀਂ, ਤੇ ਜੇ ਗਈ ਹੈ ਤਾਂ ਪਹਿਲਾਂ ਕਾਹਤੋਂ ਗਈ ਹੈ। ਸਵਾਲ ਤਾਂ ਬਹੁਤ ਨੇ ਪਰ ਜਵਾਬ ਕੋਈ ਨਹੀਂ ਹੈਗਾ, ਮੈਨੂੰ ਇਹ ਜਵਾਬ ਲੈਣੇ ਪੈਣਗੇ।